ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਕਥਿਤ ਜੇਲ੍ਹ ਚਿੱਠੀ ਹੈ, ਜਿਸ ਤੋਂ ਬਾਅਦ ਅਚਾਨਕ ਵਿਵਾਦ ਖੜਾ ਹੋ ਗਿਆ। ਇਹ ਵਿਵਾਦ ਇਸ ਹੱਦ ਤੱਕ ਪਹੁੰਚ ਗਿਆ ਕਿ ਉਸ ਚਿੱਠੀ ਦੀ ਅਕਾਊਂਟੇਬਿਲਟੀ ਦੇ ਉੱਤੇ ਸਵਾਲ ਖੜਨ ਲੱਗ ਗਏ ਨੇ। ਉਹ ਚਿੱਠੀ ਕਿੰਨੀ ਸੱਚ ਹੈ, ਕਿੰਨੀ ਝੂਠ ਹੈ, ਇਸ ਉੱਤੇ ਸਵਾਲ ਖੜਨ ਲੱਗ ਗਏ ਨੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਸਥਿਤੀ ਦੇ ਵਿੱਚ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਜਿਹੜੇ ਐਡਵੋਕੇਟ ਰਾਜਦੇਵ ਸਿੰਘ ਖਾਲਸਾ, ਜਿਹੜੇ ਹੁਣ ਤੱਕ ਉਹਨਾਂ ਦੇ ਉੱਤੇ ਲੱਗੇ ਸਾਰੇ ਇਲਜ਼ਾਮ ਉਹਨਾਂ ਦੇ ਬਿਆਨ ਦਿੰਦੇ ਆਏ ਸੀ, ਉਹਨਾਂ ਦਾ ਜਵਾਬ ਦਿੰਦੇ ਆਏ ਸੀ, ਰਾਜਦੇਵ ਖਾਲਸਾ ਜਿਨ੍ਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਸਿਆਸੀ ਸਫ਼ਰ ਦਾ ਪੈਰੋਕਾਰ ਦੱਸਿਆ ਜਾਂਦਾ, ਉਹ ਰਾਜਦੇਵ ਖਾਲਸਾ ਵੀ ਇੱਥੇ ਆਣ ਕੇ ਸ਼ਾਇਦ ਉਹਨਾਂ ਦਾ ਪੱਲਾ ਛੱਡ ਗਏ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਾਰੀ ਕੀਤਾ ਗਿਆ ਕਥਿਤ ਬਿਆਨ ਜਿਹੜਾ ਹੈਗਾ, ਕਥਿਤ ਤੌਰ ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੇ ਜਾਰੀ ਕੀਤਾ, ਉਸ ਬਿਆਨ ਨੂੰ ਲੈ ਕੇ ਰਾਜਦੇਵ ਸਿੰਘ ਖਾਲਸਾ ਕੁਝ ਕਹਿਣਾ ਨਹੀਂ ਚਾਹੁੰਦੇ। ਨਾ ਹੀ ਉਹ ਕਹਿਣਾ ਚਾਹੁੰਦੇ ਕਿ ਜੋ ਪਰਿਵਾਰ ਦੇ ਵੱਲੋਂ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਵੱਲੋਂ ਬਿਆਨ ਜਾਰੀ ਕੀਤਾ ਗਿਆ। ਹੈਰਾਨੀ ਦੀ ਗੱਲ ਹੈ ਇਹੋ ਜਿਹੀ ਸੂਰਤ ਵਿੱਚ, ਕਿਉਂਕਿ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਜਨਤਕ ਤੌਰ ਤੇ ਇਹ ਬਿਆਨ ਦਿੰਦੇ ਨੇ ਕਿ ਖਾਲਿਸਤਾਨ ਸਮਰਥਨ ਜਿਹੜਾ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਕਰਦੇ, ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਇੱਕ ਬਿਆਨ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਮਾਤਾ ਜੀ ਵੱਲੋਂ ਦਿੱਤੇ ਬਿਆਨ ਦੀ ਆਲੋਚਨਾ ਕਰਦੇ ਪਏ ਨੇ। ਉਹਨਾਂ ਦਾ ਦਾਅਵਾ ਆ ਕਿ ਇਹ ਸਭ ਕੁਝ ਜੋ ਉਹਨਾਂ ਦੇ ਮਾਤਾ ਜੀ ਨੇ ਬੋਲਿਆ ਉਹ ਨਹੀਂ ਬੋਲਣਾ ਚਾਹੀਦਾ ਸੀਗਾ। ਇਹੋ ਜਿਹੀ ਸੂਰਤ ਵਿੱਚ ਜਿੱਥੇ ਪਰਿਵਾਰ ਦੇ ਦੋ ਜੀ ਆਪਸ ਦੇ ਵਿੱਚ ਹੀ ਭਿੜਦੇ ਨਜ਼ਰ ਆ ਰਹੇ ਨੇ ਸਿਆਸੀ ਪੱਧਰ ਦੇ ਉੱਤੇ, ਜ਼ੁਬਾਨੀ ਪੱਧਰ ਦੇ ਉੱਤੇ, ਉੱਥੇ ਰਾਜਦੇਵ ਸਿੰਘ ਖਾਲਸਾ ਸ਼ਾਇਦ ਕੁਝ ਨਾ ਕਹਿਣਾ ਚਾਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਆ ਕਿ ਇੱਥੇ ਉਹ ਬਿਲਕੁਲ ਵੀ ਕੁਝ ਨਹੀਂ ਬੋਲਣਗੇ। ਅੰਦਰ ਖਾਤੇ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਇੱਥੇ ਅਕਾਊਂਟੇਬਿਲਟੀ ਦੇ ਸਵਾਲ ਖੜੇ ਹੋ ਰਹੇ ਨੇ। ਰਾਜਦੇਵ ਸਿੰਘ ਖਾਲਸਾ ਵੀ ਸ਼ਾਇਦ ਇਸੇ ਕਰਕੇ ਪਿੱਛੇ ਹਟਦੇ ਹੋਣਗੇ ਕਿਉਂਕਿ ਉਹਨਾਂ ਦੀ ਅਕਾਊਂਟੇਬਿਲਟੀ ਦੇ ਉੱਤੇ ਇੱਥੇ ਸਵਾਲ ਖੜੇ ਹੋ ਸਕਦੇ ਨੇ, ਕਿਉਂਕਿ ਰਾਜਦੇਵ ਸਿੰਘ ਖਾਲਸਾ ਜਿਹੜੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਨੇ। ਹਾਲਾਂਕਿ ਖਾਲਿਸਤਾਨ ਸਮਰਥਨ ਜਿਹੜਾ ਆ ਉਹ ਰਾਜਦੇਵ ਸਿੰਘ ਖਾਲਸਾ ਕਰਦੇ ਨਹੀਂ ਕਰਦੇ, ਇਹ ਇੱਕ ਅਲੱਗਾ ਟੌਪਿਕ ਹੈ, ਪਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਖਾਲਿਸਤਾਨ ਸਮਰਥਨ ਜਿਹੜਾ ਉਹ ਕਰਦੇ ਰਹੇ ਨੇ। ਔਰ ਹੁਣ ਵੀ ਜਿਹੜਾ ਬਿਆਨ ਜਾਰੀ ਹੋਇਆ, ਉਸ ਬਿਆਨ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਖਾਲਿਸਤਾਨ ਸਮਰਥਨ ਲਈ ਅਟੁੱਟ ਰਹਿਣ ਦੀ ਗੱਲ ਕਰਦੇ ਨੇ, ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜਿਹੜੇ ਨੇ ਉਹ ਖਾਲਿਸਤਾਨੀ ਸਮਰਥਨ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਨਾ ਹੋਣ ਬਾਰੇ ਚਰਚਾਵਾਂ ਕਰਦੇ ਨਜ਼ਰ ਆਏ। ਅਚਾਨਕ ਸਵਾਲ ਤਾਂ ਫਿਰ ਖੜਨੇ ਹੀ ਸੀ। ਹੁਣ ਰਾਜਦੇਵ ਸਿੰਘ ਖਾਲਸਾ ਜਿਹੜੇ ਨੇ ਉਹਨਾਂ ਨੇ ਪੈਰ ਪਿਛਾਂਹ ਪੁੱਟ ਲਏ ਨੇ, ਕਹਿੰਦੇ ਕਿ ਮੈਂ ਇਸ ਗੱਲ ਬਾਰੇ ਕੁਝ ਵੀ ਬੋਲਣਾ ਨਹੀਂ ਚਾਹੁੰਦਾ। ਹੁਣ ਉਹਨਾਂ ਦੀ ਚੁੱਪੀ ਦੇ ਉੱਤੇ ਵੀ ਸਵਾਲ ਖੜ ਰਹੇ ਨੇ ਕਿ ਹੁਣ ਰਾਜਦੇਵ ਸਿੰਘ ਖਾਲਸਾ ਸਪਸ਼ਟੀਕਰਨ ਕਿਉਂ ਨਹੀਂ ਦੇ ਰਹੇ, ਰਾਜਦੇਵ ਸਿੰਘ ਖਾਲਸਾ ਹੁਣ ਕਿਉਂ ਚੁੱਪ ਕਰ ਗਏ ਨੇ, ਕਿਉਂ ਉਹ ਸਮਝਦੇ ਨੇ ਕਿ ਇੱਥੇ ਕੁਝ ਬੋਲਣਾ ਵਾਜਬ ਨਹੀਂ ਹੋਵੇਗਾ, ਕਿਉਂਕਿ ਇਹ ਸੂਰਤ ਜਿਹੜੀ ਹੈ ਇਹ ਫਿਲਹਾਲ ਕਲੀਅਰ ਨਹੀਂ ਹੋ ਸਕਦੀ। ਅਜੇ ਤੱਕ ਇਹ ਵੀ ਕਲੀਅਰ ਨਹੀਂ ਹੋ ਸਕਦਾ ਕਿ ਕੀ ਉਹ ਚਿੱਠੀ ਭਾਈ ਅੰਮ੍ਰਿਤਪਾਲ ਸਿੰਘ ਨੇ ਲਿਖੀ ਹੈ ਜਾਂ ਲਿਖਵਾਈ ਹੈ, ਇਹ ਆਪਣੇ ਆਪ ਦੇ ਵਿੱਚ ਸਵਾਲ ਬਣਿਆ ਹੋਇਆ। ਔਰ ਦੂਜੇ ਪਾਸੇ ਰਾਜਦੇਵ ਸਿੰਘ ਖਾਲਸਾ ਦਾ ਇਹ ਬਿਆਨ ਜਿਹੜਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਆਖਿਰਕਾਰ ਬੋਲੇ ਕੀ ਹੈ, ਕਿਉਂ ਉਹਨਾਂ ਨੇ ਮਨਾ ਕੀਤਾ, ਆਓ ਸੁਣਦੇ ਹਾਂ। ਅੱਛਾ ਖਾਲਸਾ ਜੀ, ਮੈਂ ਇੱਕ ਗੱਲ ਸਾਫ਼ ਪੁੱਛਣੀ ਚਾਹੁੰਦਾ ਹਾਂ ਕਿ ਜਿਹੜੀ ਇੱਕ ਚਿੱਠੀ ਜਿਹੜੀ ਬਾਹਰ ਆਈ ਹੈ, ਭਾਈ ਅੰਮ੍ਰਿਤਪਾਲ ਸਿੰਘ ਦਾ ਬਿਆਨ ਸਾਹਮਣੇ ਆਇਆ ਆਪਣੇ ਮਾਤਾ ਜੀ ਨੂੰ ਲੈ ਕੇ, ਉਹ ਕਿੰਨਾ ਕੁ ਆਥੈਂਟੀਕੇਟਿਡ ਹੈਗਾ ਆ, ਮੈਂ ਆਹ ਪੁੱਛਣਾ ਚਾਹੁੰਦਾ ਕਿਉਂਕਿ ਉੱਤੇ ਸਵਾਲ ਖੜੇ ਹੋਣ ਲੱਗ।
ਮੇਰੀ ਇੱਕ ਬੇਨਤੀ ਹੈ ਜੀ, ਇਸ ਗੱਲ 'ਚ ਮੈਂ ਨਹੀਂ ਪੈਣਾ ਚਾਹੁੰਦਾ।
ਅੱਛਾ ਜੀ।
ਕਿਉਂਕਿ ਇਹ ਪਰਿਵਾਰਕ ਮਸਲਾ ਹੈ।
ਉਹਨਾਂ ਦਾ ਬਿਆਨ ਹੈ, ਫਿਰ ਦੂਜਾ ਬਿਆਨ ਹੈ, ਇਹਦੇ 'ਚ ਮੈਨੂੰ।
ਨਹੀਂ, ਮੈਂ ਬਿਆਨ ਬਾਰੇ ਗੱਲ ਹੀ ਨਹੀਂ ਕਰਨਾ ਚਾਹੁੰਦਾ, ਪਰ ਗੱਲ ਇੱਥੇ ਨਾ ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਜਾਂਦੀ ਹੈ ਕਿ ਜਦੋਂ ਇੱਕ ਬੰਦਾ NSA ਦੇ ਚੱਲਦੇ ਸਜ਼ਾ ਕੱਟ ਰਿਹਾ ਔਰ ਉਸ ਵੇਲੇ ਉਹ ਜੇਲ੍ਹ 'ਚ ਪਹੁੰਚ ਚੁੱਕਿਆ ਤੇ ਉਸ ਵੇਲੇ ਉਸ ਬੰਦੇ ਦਾ ਬਿਆਨ ਬਾਹਰ ਆ ਜਾਣਾ, ਇਹ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ ਕਿ ਉਹਨੂੰ ਮਿਲਣ ਕੌਣ ਗਿਆ, ਉਹ ਬਿਆਨ ਲਿਆਂਦਾ ਕਿਹਨੇ, ਜੇ ਕੋਈ ਮਿਲਣ ਨਹੀਂ ਗਿਆ ਤਾਂ ਕੀ ਉਹ ਅੰਦਰ ਕੰਪਿਊਟਰ ਯੂਜ਼ ਕਰਦਾ ਪਿਆ ਜਾਂ ਫੋਨ ਯੂਜ਼ ਕਰਦਾ ਪਿਆ ਬੰਦਾ?
ਹਾਂਜੀ ਹਾਂ, ਇਹ ਮੈਂ ਨਹੀਂ ਜੀ ਇਸ ਗੱਲ 'ਚ ਪੈਣਾ ਚਾਹੁੰਦਾ, ਮਾਫੀ ਚਾਹੁੰਦਾ ਇਸ ਗੱਲ।
ਅੱਛਾ, ਕੋਈ ਠੀਕ ਹੈ, ਕੋਈ ਚੱਕਰ ਨਹੀਂ ਜੀ।
Subscribe to One India channel and never miss an update.